ਤੇ ਪੰਥ ਨੂੰ ਸਦਾ ਲੁੱਟਦਾ ਰਿਹਾ ਤੇ ਪੰਜਾਬ ਦੀ ਅਜ਼ਮਤ ਤੇ ਆਬਰੂ ਨੂੰ ਰੋਲਦਾ ਰਿਹਾ। ਬਸ ਮੈਂ ਦੋ ਗੱਲਾਂ ਕਹਿਣੀਆਂ ਨੇ। ਮਤ ਘਬਰਾਇਓ ਕਿ ਕਾਫਲਾ ਥੋੜ੍ਹਾ, ਮਤ ਘਬਰਾਇਓ ਤੁਹਾਡੇ ਕੋਲੇ ਸਰਮਾਇਆ ਥੋੜ੍ਹਾ। ਆ ਬੈਠੇ ਨੇ ਭੈਣ ਸੰਦੀਪ ਕੌਰ ਜੀ ਮਲੋਆ, ਇਹਨਾਂ ਨੂੰ ਇੱਕ ਪੱਤਰਕਾਰ ਨੇ ਪੁੱਛਿਆ ਕਿ ਜਦੋਂ ਫੌਜਾਂ ਲੜਦੀਆਂ ਨੇ, ਸਿਆਸੀ ਲੋਕ ਲੜਦੇ ਨੇ, ਤਾਂ ਪੈਸੇ ਦੀ ਲੋੜ ਹੁੰਦੀ ਆ, ਸਰਮਾਏ ਦੀ ਲੋੜ ਹੁੰਦੀ ਆ, ਦੌਲਤ ਦੀ ਲੋੜ ਹੁੰਦੀ ਆ। ਪਰ ਮੈਂ ਉਹਨਾਂ ਲੋਕਾਂ ਨੂੰ ਦੱਸਣਾ ਚਾਹੁੰਦਾ, ਸਾਨੂੰ ਭਾਰਤੀ ਕਰੰਸੀ ਦੀ ਲੋੜ ਨਹੀਂ, ਸਾਨੂੰ ਆ ਪੰਜਾਬ ਦੇ ਮਰਜੀਵੜਿਆਂ ਦੀ ਲੋੜ ਆ, ਜਿਹੜੇ ਕਰੰਸੀਆਂ ਵੀ ਪੈਦਾ ਕਰ ਦੇਣਗੇ, ਜਿਹੜੇ ਦੌਲਤਾਂ ਵੀ ਪੈਦਾ ਕਰ ਦੇਣਗੇ। ਇਸ ਕਰਕੇ ਮਤ ਜਾਣਿਓ ਤੁਸੀਂ ਕਮਜ਼ੋਰ ਹੋ। ਮੈਂ ਸੰਤ ਰਾਮ ਉਦਾਸੀ ਦੀਆਂ ਲਾਈਨਾਂ ਕਹਿ ਕੇ ਖਿਮਾ ਤੇ ਜਾਚਕ ਹੋ ਜਾਣਾ। ਪੰਜਾਬ ਦੇ ਲੋਕੋ, ਤਕੜੇ ਹੋ ਜਾਓ। ਪੰਜਾਬ ਦੇ ਵਿੱਚ ਇੱਕ ਨਵਾਂ ਇਨਕਲਾਬ ਹੋਣ ਜਾ ਰਿਹਾ, ਪੰਜਾਬ ਦੇ ਵਿੱਚ ਇੱਕ ਨਵਾਂ ਪੰਥਕ ਇਨਕਲਾਬ ਹੋਣ ਜਾ ਰਿਹਾ। ਸੋ ਮੈਂ ਅਖੀਰ ਦੇ ਵਿੱਚ ਕਹਿਣਾ ਚਾਹੁੰਦਾ, ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਸਾਡੇ ਉੱਤੇ ਬੜਾ ਮਾਣ ਕਰਿਆ ਸੀ। ਉਹ ਗੱਲ ਚੇਤੇ ਕਰੋ ਜਦੋਂ ਗੁਰੂ ਜੀ ਨੇ ਆਖਿਆ ਸੀ ਕਿ ਇਹ ਮੇਰੇ ਕਮਜ਼ੋਰ ਤੇ ਬਹਾਦਰ ਲੋਕ ਪੰਜਾਬ ਦਾ ਰਾਜ ਸੰਭਾਲਣਗੇ। ਇਸ ਕਰਕੇ ਅਖੀਰ ਦੇ ਵਿੱਚ ਅਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ 40 ਮੁਕਤਿਆਂ ਦੀ ਧਰਤੀ ਤੇ ਵਿਸ਼ਵਾਸ ਦਿਵਾਉਣਾ ਚਾਹੁੰਦੇ ਹਾਂ ਤੇ ਸੰਤ ਰਾਮ ਉਦਾਸੀ ਦੀਆਂ ਲਾਈਨਾਂ ਨੇ, ਉਹ ਕਹਿ ਕੇ ਖਿਮਾ ਦੇ ਜਾਚਕ ਹੋ ਜਾਣਾ। ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਬਾਪੂ ਵੇਖਦਾ ਰਹੀਂ ਤੂੰ ਬੈਠ ਕੰਢੇ, ਕਿਵੇਂ ਤਰਨਗੇ ਜੁਝਾਰ ਅਜੀਤ ਤੇਰੇ, ਟੁੱਭੀ ਮਾਰ ਕੇ ਸਰਸਾ ਦੀ ਰੋੜ ਵਿੱਚੋਂ ਕੱਢ ਲਵਾਂਗੇ ਸਾਰੇ ਹੀ ਗੀਤ ਤੇਰੇ। ਇਸ ਕੱਚੀ ਚਮਕੌਰ ਦੀ ਗੜ੍ਹੀ ਮੂਹਰੇ ਕਿਲ੍ਹਾ ਦਿੱਲੀ ਦਾ ਅਸੀਂ ਝੁਕਾ ਦਿਆਂਗੇ। ਚੌੜਾ ਕਰੀਂ ਨਾ ਬਾਪੂ ਅਨੰਦਪੁਰ ਦਾ, ਕੁੱਲੀ ਕੁੱਲੀ ਨੂੰ ਕਿਲ੍ਹਾ ਬਣਾ ਦਿਆਂਗੇ। ਮੈਂ ਵਧਾਈ ਦੇਣਾ ਚਾਹੁੰਦਾ ਭਾਈ ਅੰਮ੍ਰਿਤਪਾਲ ਦੇ ਪਰਿਵਾਰ ਨੂੰ। ਆ ਮਾਂ ਬੈਠੀ ਆ, ਮਾਂ ਤੇਰਾ ਕਰਜ਼ ਹੈ ਸਾਡੇ ਸਿਰ ਉੱਤੇ, ਤੇਰੇ ਪਰਿਵਾਰ ਦਾ ਕਰਜ਼ ਹੈ ਸਾਡੇ ਉੱਤੇ। ਇਹ ਕਰਜ਼ ਅਸੀਂ 27 ਚ ਲਾਹ ਕੇ ਦਿਖਾਵਾਂਗੇ। ਪੰਜਾਬ ਦੇ ਲੋਕ ਤੇਰੇ ਪੁੱਤ ਦੀ ਕੁਰਬਾਨੀ ਦਾ ਮੁੱਲ ਮੋੜਨਗੇ, ਭਾਈ ਅੰਮ੍ਰਿਤਪਾਲ ਦੀ ਕੁਰਬਾਨੀ ਦਾ ਮੁੱਲ ਮੋੜਨਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਿ ਸ੍ਰੀ ਅਕਾਲ। ਬਹੁਤ ਬਹੁਤ ਧੰਨਵਾਦ ਕਰਦੇ ਹਾਂ ਨਿਧੜਕ ਬੁਲਾਰੇ ਜਿਨ੍ਹਾਂ ਨੇ ਤੁਹਾਡੇ ਲੂੰ ਕੰਡੇ ਖੜ੍ਹੇ ਕਰ ਦਿੱਤੇ ਹੈ। ਹੁਣ ਮੈਂ ਬੇਨਤੀ ਕਰਾਂਗਾ ਸਰਦਾਰ ਸਰਬਜੀਤ ਸਿੰਘ ਸੋਹਲ, ਉਹਨਾਂ ਤੋਂ ਉਪਰੰਤ ਐਡਵੋਕੇਟ ਹਰਪਾਲ ਸਿੰਘ ਖਾਰਾ। ਸੋ ਮੈਂ ਬੇਨਤੀ ਕਰਦਾ ਸਰਦਾਰ ਸਰਬਜੀਤ ਸਿੰਘ ਸੋਹਲ ਕੇਵਲ 2 ਮਿੰਟ ਵਾਸਤੇ ਸੰਗਤਾਂ ਦੇ ਨਾਲ ਆਪਣੇ ਵਿਚਾਰ ਰੱਖਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਵਿੱਤਰ ਸਥਾਨ।